ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਕੋਈ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਸੂਏ ਸੋਏ ਨਾਗਾ ਉਹਦੇ ਦੋ ਟਾਈਮ ਚੋ ਕੇ ਲੈ ਲਵੋ। ਜੇ ਗੱਭਣਾ ਚਾਹੀਦਾ ਚਿੱਪਾ ਕੱਢ ਕੇ ਪਾਸ ਕਰਕੇ ਲੈ ਜਾਓ। ਜੇ ਕੋਈ ਤੋਕੜ ਗੱਭਣਾ ਤਾਂ ਮੇਰੇ ਵੀਰ ਦਾ ਡਾਕਟਰ ਜ਼ਰੂਰ ਲੈ ਕੇ ਉਹਨੂੰ ਚੈੱਕ ਪਾਸ ਕਰਾਓ, ਨਾ ਤੁਹਾਨੂੰ ਪਤਾ ਲੱਗੇ ਕਿੰਨੇ ਟਾਈਮ ਦੀ ਗੱਭਣ ਆ, ਸਹੀ ਆ ਜਾਂ ਗਲਤ ਆ। ਤੇ ਨਾਲੇ ਜੇ ਗੱਭਣਾ ਤਾਂ ਆਪਦੀ ਚੰਗੀ ਤਰ੍ਹਾਂ ਤਸੱਲੀ ਕਰਕੇ ਲੈ ਜਾ ਸਕਦੇ ਤੁਸੀਂ, ਨਾਲੇ ਦੋ ਟਾਈਮ ਚੋਲੋਗੇ ਤੁਸੀਂ ਆਪਦੀ। ਬਾਕੀ ਮੁੜ ਕੇ ਆਪਾਂ ਕਈ ਵਾਰ ਉਵੇਂ ਲੈ ਲੈਂਦੇ ਆਗੇ, ਉਹ ਗਊ ਪਸ਼ੂ ਆਇਆ ਗਿਆ ਹੁੰਦਾ ਵਾ, ਮੁੜ ਕੇ ਆਪਾਂ ਲੱਭਦੇ ਬਈ ਐਂ ਤੇ ਜਿਉਂ ਸੀ ਇੰਨੇ ਦਿਨ ਉੱਤੇ ਲੈ ਗਈ, ਇੰਨੇ ਘੱਟ ਲਈ। ਡਾਕਟਰ ਆਪਦਾ ਲਿਆਓ ਤੇ ਚੰਗੀ ਤਰ੍ਹਾਂ ਚੈੱਕ ਕਰਾ ਕੇ ਆਪਦੀ ਲੈ ਕੇ ਜਾਓ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਨੇ ਆ ਪ੍ਰੋਪਰ ਜਾਣੀ ਕਿ ਇਸ ਵੈੜ ਬਾਰੇ। ਹਾਂਜੀ ਬਰਾੜ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾ ਨੂੰ।
ਨਾਂ ਦੱਸ ਦੂੰ, ਸਾਰੇ ਜਾਣਦੇ ਹੀ ਆ ਜੀ।
ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ, ਵਿਕੀ ਜਾਂਦਾ ਮਾਲ?
ਮਾਲ ਵਿਕੀ ਜਾਂਦਾ ਜੀ, ਮਾਲ ਦੀ ਕੋਈ ਪ੍ਰੋਬਲਮ ਨਹੀਂ, ਮਾਲ ਵਿਕੀ ਜਾਂਦਾ।
ਠੀਕ ਆ ਜੀ।
ਮਾਲ ਬਗੈਰ ਵੀਡੀਓ ਤੋਂ ਵਿਕੀ ਜਾਂਦਾ, ਵੀਡੀਓ ਤੇ ਵਿਕੀ ਜਾਂਦਾ। ਬਹੁਤ ਕਿਰਪਾ ਬਾਬੇ ਨਾਨਕ ਦੀ।
ਠੀਕ ਆ ਜੀ।
ਅਸੀਂ ਤਾਂ ਨਾ ਭਰਾਵੋ ਲਿਖ ਦੇਣਾ, ਸਿੱਧੀ ਗੱਲ ਹੈ।
ਠੀਕ ਆ ਜੀ।
ਅਸੀਂ ਤਾਂ ਮਾ ਅਸੀਂ ਤਾਂ ਮਾਫੀ ਚਾਹੁੰਦੇ ਹਾਂ, ਕੋਈ ਪਹੂ ਗਾਂਹ ਪਿੱਛੋਂ ਆ ਜਾਂਦਾ ਹੁੰਦਾ, ਅਸੀਂ ਤਾਂ ਕਹਿੰਦੇ ਨੇ ਵਾਪਸ ਕਰ ਜਾ ਭਰਾਵੋ, ਦੇ ਰੁਪਈਏ ਲੈ ਜਾ, ਹੋਰ ਲੈ ਜਾ, ਨਹੀਂ ਜਿੱਥੋਂ ਤੇਰਾ ਦਿਲ ਕਰਦਾ ਉੱਥੋਂ ਲੈ ਲਾ।
ਅੱਜ ਹਾਂਜੀ। ਠੀਕ ਹੈ ਜੀ। ਨਹੀਂ ਬਾਈ, ਦੋ ਟਾਈਮ ਚ।
ਅਸੀਂ ਤਾਂ ਚੈੱਕ ਚੈੱਕ ਕਰਵਾ ਕੇ ਦਿੰਦੇ ਆ। ਕਈ ਵਾਰੀ ਐਂ ਹੋ ਜਾਂਦਾ, ਸੌ ਕਿਲੋਮੀਟਰ ਤੇ ਦੋ ਸੌ ਕਿਲੋਮੀਟਰ ਤੇ ਪਸ਼ੂ ਭੇਜਦੇ ਗੱਭਣ ਤੋਕੜ।
ਹਾਂ।
ਮੰਨ ਲਓ ਦੋ ਦੋ ਮਹੀਨਿਆਂ ਦੀ, ਦੋ ਮਹੀਨੇ ਦਸਾਂ ਦਿਨਾਂ ਦਾ, ਵੀਹਾਂ ਦਿਨਾਂ ਦੀ ਇੰਨੀ ਕੁ ਗੰਢ ਹੁੰਦੀ ਹੈ।
ਹਾਂਜੀ।
ਇਹ ਬਾਈ ਜੀ ਗੰਢ ਹਿੱਲ ਕੇ ਖੁਰ ਵੀ ਜਾਂਦੀ ਹੈ। ਦੋ ਚਾਰ ਦਿਨ ਪਸ਼ੂ ਦੇ ਵਿੱਚ ਨਾ, ਜਦੋਂ ਪਸ਼ੂ ਬਦਲ ਕੇ ਦਿਹਾੜੀ ਬੈਠਣ ਤੇ ਕਿਤੇ ਜਾ ਵੜਿਆ ਦੂਰ ਦੇ ਡੇਢ ਦੋ ਸੌ ਕਿਲੋਮੀਟਰ ਤੇ ਗੰਢ ਹਿੱਲ ਵੀ ਸਕਦੀ ਹੈ।
ਠੀਕ ਹੈ ਜੀ।
ਅਸੀਂ ਇਹਨਾਂ ਵੀ ਚੈੱਕ ਕਰਕੇ ਲਿਜਾਓ ਤੇ ਚੈੱਕ ਕਰਕੇ ਲਓ, ਚੀਪਾ ਚੀਪਾ ਕੱਢ ਕੇ ਲਓ ਭਰਾਵੋ, ਪੈਸੇ ਬਹੁਤ ਔਖੇ ਬਣਦੇ ਆ।
ਡਾਕਟਰ ਲਿਆਓ, ਚੈੱਕ ਕਰਾ ਕੇ ਲੈ ਜਾਓ ਯਾਰ ਆਪਦਾ ਤਸੱਲੀ। ਠੀਕ ਹੈ ਜੀ।
ਵਾਰ-ਵਾਰ ਮੈਂ ਤੁਹਾਨੂੰ ਬੇਨਤੀ ਕਰਦਾ ਹੁੰਦਾ, ਠੱਗੀ ਨਾ ਖਾਓ।
ਠੀਕ ਆ।
ਇਹ ਨਹੀਂ ਸਾਥੋਂ ਜਿੱਥੋਂ ਮਰਜ਼ੀ ਲਓ, ਲਓ ਟਣਕਾ ਕੇ ਤਸੱਲੀ ਪਰਖ ਕਰਕੇ ਲਓ।
ਤਸੱਲੀ ਪਰਖ ਕਰਕੇ ਲਓ ਆਪਦੀ।
ਨਾ ਤੇਰਾ ਕਸੂਰ ਹੈ ਵੀਡੀਓ ਪਾਉਣ ਦਾ, ਨਾ ਮੇਰਾ। ਚੈੱਕ ਕਰਕੇ ਲਓ, ਨਹੀਂ ਮੁੜ ਕੇ ਤੁਹਾਨੂੰ ਪਊਗਾ ਘਾਟਾ।
ਹਾਂ।
ਤੇ ਵਪਾਰੀ ਇਹੋ ਜਿਹੇ ਹੁੰਦੇ, ਪੰਜ ਘੱਟ ਦੇ ਤੇ ਦਸ ਦੇ ਕਦੋਂ ਦੇ ਸਾਲ ਲੱਗਦਾ। ਮੈਂ ਪੈਸੇ ਪੂਰੇ ਦਿੱਤੇ ਆ ਤੇ ਪੂਰੇ ਦੇ, ਤੇਰਾ ਪਸ਼ੂ ਗਲਤ ਹੈ, ਤੇਰਾ ਪਸ਼ੂ ਸਹੀ ਹੈ, ਸਾਨੂੰ ਸਹੀ ਕਰਕੇ ਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ। ਠੀਕ ਹੈ ਜੀ। ਸਹੀ ਹੈ ਜੀ।
ਸਹੀ ਕਰਕੇ ਲਓ ਅਗਲੇ ਘਰੋਂ, ਜਾਂ ਤੁਹਾਡੀ ਕਿਸਮਤ ਹੈ।
ਬਾਬਾ ਜੀ, ਦੋ ਟਾਈਮ ਚੋ ਚੈੱਕ ਕਰਾ ਕੇ ਲਿਆਓ, ਗੱਲ ਨੇ ਬੜੀ ਅੱਜ ਦੋ ਟਾਈਮ ਚੋ ਕੇ ਲਓ।
ਤੁਸੀਂ ਇਕੱਠੇ ਟੱਕੇ ਪਾ ਲਓਗੇ, ਦੁੱਧ ਵਧੀਆ ਦੇ ਦੂੰ, ਤੇਰੀ ਖੜੀ ਮੈਂ ਪੂਰੀ ਤੇ ਵੇਖ ਕੇ ਲਓ ਨਿਰ ਕਰਕੇ।
ਹਾਂਜੀ।
ਹੁਣ ਬਾਈ ਜੀ ਮੰਨ ਕੇ ਚੱਲੋ ਯਾਰ ਆ ਵੇਖੀ ਤਰਕੜ ਬਹੁਤ ਦੂਜੇ ਸੂਏ ਆ ਬਾਈ ਇਹ।
ਜੀ ਨਾ ਜਰਸੀ। ਠੀਕ ਹੈ ਜੀ।
ਦੁੱਧ ਬਾਰਾਂ ਲੀਟਰ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਕੰਡੇ ਵਾਲਾ?
ਕੰਡੇ ਵਾਲਾ ਦੇਊਂਗਾ ਸਾਢੇ ਗਿਆਰਾਂ, ਗਿਆਰਾਂ ਕਿਲੋ, ਕਿਲੋ ਵੱਧ ਹੋਊਗਾ ਆਪਣੇ ਕਹਿਣ ਦੇ ਭਾਵ ਆਪਣਾ ਜਿੰਨੇ ਪਸ਼ੂ ਭੈਣ ਭਰਾ ਲੈ ਜਾਂਦੇ ਆ ਤੇ ਘੱਟ ਨਾ ਹੋਊਗਾ।
ਗਿਆਰਾਂ ਕਿਲੋ ਦੋ ਟਾਈਮ ਚੋਲ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੰਡੀ ਸੀਲ ਆ ਬਾਈ,
ਠੰਡੀ ਸੀਲ ਹੈ, ਸਿਆਲੋ ਸਿਆਲ ਨਜ਼ਾਰੇ ਲਿਆ ਦੂ ਦੁੱਧ ਦੇ। ਠੀਕ ਹੈ ਜੀ। ਇਹਦੀ ਮਤਲਬ ਕਿ ਫੈਟ ਸਾਢੇ ਪੰਜ ਆਉਂਦੀ ਹੈ, ਮੱਝਾਂ ਵਰਗਾ ਦੁੱਧ ਆ ਚਿੱਟਾ, ਦਹੀਂ ਬਣਾ ਕੇ ਲੱਸੀ ਬਣਾ ਕੇ ਪੀਓ, ਆਨੰਦ ਆ ਜਾਊਗਾ ਪੀਣ ਦਾ।
ਮੱਝਾਂ ਦਾ ਹੈ, ਭਲਾ ਕਢਾ ਕੇ ਲੈ ਜਾਵੇ, ਭਲਾ ਕਢਾ ਕੇ ਲੈ ਜਾਵੇ।
ਯਾਰ ਬਾਈ ਫੈਟ ਕਢਾ ਕੇ ਸਾਢੇ ਪੰਜ ਆਉਂਦੀ ਹੈ।
ਠੀਕ ਆ ਬਾਈ,
ਸੂਈ ਨੂੰ ਦਿਨ ਵੀ ਵੀਹ ਦਿਨ ਹੋਏ ਬਾਈ,
ਠੀਕ ਆ ਜੀ।
ਤੇ ਜਿਹਦਾ ਮੁੱਲ ਤਰਤਾਲੀ ਹਜ਼ਾਰ ਰੁਪਈਆ, ਛੋੜ ਛੱਪਾ ਹੋ ਜਾਊਗਾ ਤੇ ਗਹਿਣਾ ਹੀ ਹੈ ਇਹ, ਟੂਮ ਹੈ।
ਵਿੱਚੋਂ ਛੋਟ ਛੱਪਾ। ਠੀਕ ਆ ਜੀ।
ਹਾਂਜੀ
ਗੁਰਮੇਲ ਤੋਰੀ ਮਾੜੀ ਜੀ।
ਗੁਰਮੇਲ,
ਲਓ ਵੀ ਦੋਸਤੋ, ਓਰੀਜਨਲ ਪੰਜਾਬ ਵਾਲੀ ਜਰਸੀ ਆ, ਫਿਟਿੰਗ ਵਾਲਾ ਹਵਾਨਾ ਵਾ, ਚਮਕ ਚੁਮਕ ਵੱਛੀ 'ਚ ਬਹੁਤਾ, ਦੂਜਾ ਸੂਆ, ਕੋਈ ਬੁੱਢੀ ਜੇ ਨਵਾਂ ਹਾਣ ਆਗਾ, ਤੁਸੀਂ ਵੇਖ ਸਕਦੇ ਹੋ। ਬਾਈ ਕਹਿੰਦਾ ਵੀ ਸਾਢੇ ਪੰਜ ਦੀ ਫੈਂਟ ਆਉਂਦੀ ਆ, ਦੁੱਧ ਮੱਝਾਂ ਵਰਗਾ। ਤੇ ਜੇ ਮੱਝ ਲੈਣੀ ਹੋਵੇ ਤੇ ਅੱਜ ਸਵਾ ਲੱਖ ਦੀ ਆਊਗੀ। ਜੇ ਢਾਂਡੀ ਵੀ ਲੈਣੀ ਹੋਵੇ ਮੱਝ ਵੀ ਬੁੱਢੀ ਖੁੱਡੀ ਜਾਂ ਮੰਨ ਲਾ ਵੀ ਕੋਈ, ਹਾਂ, ਇਹਨੇ ਉਹ ਵੀ ਪੈਂਹਠ ਸੱਤਰ ਤੋਂ ਘੱਟ ਨਹੀਂ ਆਉਣੀਗੀ।
ਪੰਜਾਬ ਵਾਲੀ ਇੰਟਰਨੈਸ਼ਨਲ ਹੈ,
ਪੰਜਾਬ ਵਾਲੀ ਜਰਸੀ ਆ ਰੀਜਨਲ ਤੇ ਵੇਖ ਸਕਦੇ ਆ, ਕਾਫੀ ਕਲਰ ਦੀ, ਸੋਹਣਾ ਫਿਟਿੰਗ ਵਾਲਾ ਹਵਾਨਾ, ਦੁੱਧ ਬਾਰਾਂ ਕਿਲੋ। ਬਾਈ ਕਹਿੰਦਾ ਗਿਆਰਾਂ ਚਵਾ ਕੇ ਦੇ ਦੂੰਗਾ, ਹੋ ਸਕਦਾ ਵੀ ਤੇਰਾਂ ਕੱਢ ਦੇਵੇ, ਉਹ ਤੁਹਾਡੀ ਕਿਸਮਤ ਆ ਗਈ। ਮੁੱਲ ਸਿਰਫ ਤਰਤਾਲੀ ਹਜ਼ਾਰ ਰੁਪਈਆ, ਵੀਹਾਂ ਬਾਈਆਂ ਦਿਨਾਂ ਸੂਈ ਆ। ਬਾਈ ਕਹਿੰਦਾ ਮਗਰ ਇਹਦੇ ਵੱਛਾ ਵਾ, ਤੇ ਵੱਛਾ ਦੇਖ ਸਕਦੇ ਹੋ ਜੀ। ਹੱਥੀ ਚੁਆਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਾਣਾ, ਚਾਰ ਹੀ ਥਾਣਾ, ਕੋਈ ਫੋੜ ਛਾਂਗ ਨਹੀਂ ਗੀ। ਮੁੱਲ ਜਾਇਜ਼ ਤਰਤਾਲੀ ਹਜ਼ਾਰ ਰੁਪਈਆ। ਅੱਜ ਦੋ ਟਾਈਮ ਚਲੋ, ਚਾਰ ਟਾਈਮ ਚਲੋ, ਤੁਸੀਂ ਚੋ ਕੇ ਲਿਜਾਣੀ ਹੈਗੀ। ਹਵਾਨਾ ਬਹੁਤ ਸੋਹਣਾ ਵਾ, ਗਿੱਠ ਵਾਂਗੂ ਚੌੜਾ ਮਗਰਲੇ ਪਾਸਿਓਂ ਤੇ ਓਨਾ ਹੀ ਮੂਹਰ ਨੂੰ ਆ, ਤੁਸੀਂ ਵੇਖ ਸਕਦੇ ਹੋ।
ਹਵਾਨਾ ਓਪਨ ਸਾਰੀ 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 ਵੈੜ ਸੋਹਣੀ ਹੈ।
ਸੋਹਣੀ ਵੈੜ ਚੰਗੀ ਆ, ਫੇਸ ਕੁਆਲਿਟੀ ਚੈੱਕ ਕੱਟ ਪੈਂਦਾ, ਪੂਰੀ ਪਿਓਰ ਜਰਸੀ ਪੰਜਾਬ ਵਾਲੀ ਹੈਗੀ।
ਇੱਕ ਤੁਹਾਨੂੰ ਕੱਲ ਨੂੰ ਮੈਂ ਭੈਣ ਭਰਾਵਾਂ ਨੂੰ ਮੇਰੇ ਨਾਲ ਮੈਂ ਵਿਖਾਊਂਗਾ, ਮੈਂ ਮੇਰੇ ਉੱਥੇ ਘਰੇ ਖੜੀ ਹੈ, ਪੰਦਰਾਂ ਕਿਲੋ ਦੀ ਗਾਰੰਟੀ ਲੈ ਕੇ ਤੇਰਾਂ ਦੀ ਮੈਂ ਲੈ ਕੇ ਦਊਂਗਾ।
ਠੀਕ ਆ ਜੀ,
ਕਿਉਂ ਮੇਰੀ ਦੁਕਾਨਦਾਰੀ, ਮੈਂ ਤਾਂ ਬਾਈ ਅਗਲੇ ਦੇ ਘਰੇ ਵੱਧ ਨਿਕਲੂ, ਅਗਲਾ ਯਾਦ ਕਰੂਗਾ।
ਠੀਕ ਆ ਜੀ, ਠੀਕ ਆ ਜੀ,
ਜਿਹਦਾ ਮੁੱਲ ਪਚਾਨਵੇਂ ਹਜ਼ਾਰ ਦੀ ਦੇਣੀ ਹੈ, ਬਹੁਤ ਭਾਰੀ ਹੈ, ਨੀਲੀ ਦੇ ਵਿੱਚ ਪੈਂਦੀ ਹੈ।
ਠੀਕ ਆ। ਚਲੋ ਕੱਲ੍ਹ ਨੂੰ ਹੀ ਟਾਈਮ ਲੱਗੇ ਤਾਂ ਵੀਡੀਓ ਪਾਵਾਂਗੇ ਉਹਦੀ।
ਤੇ ਜੇ ਕੋਈ ਮੇਰਾ ਭੈਣ ਭਰਾ ਹੁਣੇ ਮੰਗਾਊ, ਵੀਡੀਓ ਦੀ ਪਾ ਦਿਆਂਗੇ ਤੇ ਤੁਹਾਨੂੰ ਵੀਡੀਓ ਤੇ ਵਿਖਾ ਤੇ ਕੱਲ ਨੂੰ ਵੀਡੀਓ ਪਾਵਾਂਗੇ ਉਹਦੀ, ਐਤਵਾਰ ਦੇਣਾ, ਐਤਵਾਰ ਹੀ ਵਿਖਾਵਾਂਗੇ ਕੱਲ ਨੂੰ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਬਾਈ।
ਹਾਂਜੀ,
ਲਓ ਵੀ ਦੋਸਤੋ, ਬਾਈ ਕੋਲੇ ਮੱਝ ਆ, ਮੁੱਲ ਪਚਾਨਵੇਂ ਹਜ਼ਾਰ, ਤੇਰਾਂ ਦੀ ਬਾਈ ਦਾ ਗਾਰੰਟੀ ਲੈ ਕੇ ਦਾਂਗੇ, ਵੱਡੇ ਵੱਡੇ ਪੰਦਰਾਂ ਦੀ ਗਾਰੰਟੀ ਆ, ਆਪਾਂ ਤੇਰਾਂ ਦੀ ਦੇ।
ਪੰਦਰਾਂ ਦੀ ਗਾਰੰਟੀ ਹੈ ਕਿ ਪੰਦਰਾਂ ਦੀ। ਹਵਾਨਾ ਅਮਰੀਕਾ ਗਾਈਆਂ ਲੱਗਾ।
ਠੀਕ ਆ, ਚਲੋ ਕੱਲ੍ਹ ਨੂੰ ਵੀਡੀਓ ਪਾਵਾਂਗੇ ਆਪਾਂ, ਕੱਲ੍ਹ ਨੂੰ ਐਤਵਾਰ ਆ, ਸੌ ਵੀਡੀਓ ਪਾਵਾਂਗੇ ਜੀ ਆਪਾਂ ਉਹਦੀ। ਜਿਹਦੇ ਪਸੰਦ ਆਏ ਬਾਈ ਨਾਲ ਗੱਲ, ਮੁੱਲ ਸਿਰਫ ਤਰਤਾਲੀ ਹਜ਼ਾਰ ਰੁਪਈਆ। ਧੰਨਵਾਦ ਜੀ।